ਮਾਲਕ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬਾਬਾ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਾਜ਼ਰ ਸਮੂਹ ਸਾਧ ਸੰਗਤ ਜੀ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਭਗਤ ਰਵਿਦਾਸ ਜੀ ਨੇ ਆਪਣੀ ਬਾਣੀ 'ਚ ਅਕਾਲ ਪੁਰਖ ਨੂੰ ਸੰਬੋਧਨ ਹੋ ਕੇ ਕਿਹਾ ਕਿ ਬਹੁਤ ਜਨਮ ਇੱਧਰ ਉੱਧਰ ਭਟਕ ਲਏ, ਜਨਮ ਤੇਰੇ ਲੇਖੇ ਆ, ਤੈਨੂੰ ਪਾਉਣ ਲਈ, ਤੇਰੇ ਦਰਸ਼ਨਾਂ ਲਈ ਇਹ ਜਨਮ ਹਮੇਸ਼ਾ ਲਈ ਤੇਰੇ ਲੇਖੇ ਤੈਨੂੰ ਸਮਰਪਿਤ ਕਰ ਦਿੱਤਾ। ਤੁਹਾਡੇ ਦਰਸ਼ਨ ਵਾਸਤੇ ਉਹ ਦਿਲ ਦੀ ਤਾਂਘ, ਉਹ ਉਮੀਦ, ਉਸ ਲਈ ਹਮੇਸ਼ਾ ਤੈਨੂੰ ਸਮਰਪਿਤ ਹੋ ਗਈ। ਹੋਰ ਬਹੁਤ ਸਾਰੀਆਂ ਸਾਨੂੰ ਬਾਬਾ ਜੀ ਨੇ ਉਦਾਹਰਨਾਂ ਦਿੱਤੀਆਂ, ਕਿਉਂਕਿ ਅੱਜ ਜੇ ਅਸੀਂ ਗੱਲ ਕਰੀਏ ਬਾਣੀ ਦੇ ਅਨੁਸਾਰ, ਭਾਵੇਂ ਸਾਨੂੰ ਕਈ ਸਦੀਆਂ ਹੋ ਗਈਆਂ ਜੋ ਸਾਨੂੰ ਇਸ ਜਾਤ ਪਾਤ ਤੋਂ, ਇਸ ਪਖੰਡਵਾਦ ਤੋਂ ਮੁਕਤੀ ਮਹਾਰਾਜ ਜੀ ਨੇ ਦਿੱਤੀ ਹੈ, ਪਰ ਅੱਜ ਵੀ ਅਸੀਂ ਦੇਖੀਏ ਕਿ ਅੱਜ ਵੀ ਸਾਡੇ 'ਚ ਬਹੁਤ ਇਹੋ ਜਿਹਾ ਕੁਰੀਤੀਆਂ ਅੱਜ ਵੀ ਫੈਲੀਆਂ ਹੋਈਆਂ ਨੇ। ਅੱਜ ਵੀ ਸਾਡੇ 'ਚ ਬਹੁਤ ਆਪਸੀ ਵਖਰੇਵੇਂ ਭਾਵੇਂ ਧਰਮ ਨੂੰ ਲੈ ਕੇ, ਜਾਤਾਂ ਨੂੰ ਲੈ ਕੇ ਸਾਡੇ ਸਮਾਜ 'ਚ ਫੈਲੇ ਹੋਏ ਨੇ। ਉਹਨਾਂ ਦੇ ਲੱਖ ਹੋਕਾ ਦੇਣ ਦੇ ਬਾਵਜੂਦ ਵੀ ਅਸੀਂ ਕਈ ਵਾਰ ਇਹ ਗੱਲਾਂ 'ਚੋਂ ਉੱਭਰ ਨਹੀਂ ਰਹੇ, ਨਿਕਲ ਨਹੀਂ ਰਹੇ। ਪਰ ਬੜੀ ਮਾੜੀ ਗੱਲ ਹੈ, ਅਸੀਂ ਕਦੇ ਤੁਸੀਂ ਦੇਖਿਓ ਜਦੋਂ ਕੋਈ ਇਨਸਾਨ ਬਿਮਾਰ ਹੁੰਦਾ ਜਾਂ ਕਦੇ ਹੌਸਪੀਟਲ 'ਚ ਦਾਖਲ ਹੁੰਦਾ, ਕਦੇ ਇਹ ਨਹੀਂ ਅਸੀਂ ਦੇਖਿਆ ਵੀ ਕਿਸ ਇਨਸਾਨ ਦਾ, ਕਿਸ ਧਰਮ ਦਾ ਖੂਨ ਸਾਨੂੰ ਲੱਗਿਆ, ਸਾਡੀ ਜਾਨ ਕਿਸ ਨੇ ਬਚਾਈ। ਉਸ ਸਮੇਂ ਅਸੀਂ ਕੁਛ ਨਹੀਂ ਦੇਖਦੇ, ਪਰ ਅਸੀਂ ਕਈ ਗੱਲਾਂ 'ਚ ਅੱਜ ਸਾਡੇ ਨਗਰਾਂ 'ਚ ਵੀ ਕਈ ਜਗ੍ਹਾ ਬਹੁਤ, ਮੈਂ ਇਸ ਗੱਲ ਦਾ ਮੈਨੂੰ ਮਾਣ ਵੀ ਹੈ ਕਿ ਸਾਡੇ ਨਗਰ 'ਚ ਗੁਰਦੁਆਰਾ ਸਾਹਿਬ ਵੀ ਇੱਕ ਹੈ, ਸਾਡੇ ਪਿੰਡ 'ਚ ਮੜ੍ਹੀਆਂ ਵੀ ਇੱਕ ਨੇ। ਇਹ ਬਹੁਤ ਘੱਟ ਨਗਰਾਂ 'ਚ ਦੇਖਣ ਨੂੰ ਮਿਲਦਾ, ਪਰ ਹੋਣਾ ਚਾਹੀਦਾ। ਹਰ ਇੱਕ ਪਿੰਡ 'ਚ ਉਪਰਾਲਾ ਵੀ ਹੋਣਾ ਚਾਹੀਦਾ, ਕਿਉਂਕਿ ਅੱਜ ਅਸੀਂ ਬਹੁਤ ਐਡਵਾਂਸ ਹੋ ਚੁੱਕੇ ਆਪਣੇ ਹਿਸਾਬ ਨਾਲ। ਬਹੁਤ ਅਸੀਂ ਗੱਲਾਂ ਚੰਦ 'ਤੇ ਜਾਣ ਦੀਆਂ ਕਰਦੇ ਹਾਂ, ਪਰ ਕਈ ਵਾਰ ਅਸੀਂ ਆਪਣੇ ਵਿਚਾਰਾਂ ਦੇ ਹਿਸਾਬ ਨਾਲ ਬਹੁਤ ਪਿੱਛੇ ਚਲੇ ਜਾਂਦੇ ਹਾਂ। ਸਾਨੂੰ ਇਹਨਾਂ ਗੱਲਾਂ ਚੋਂ ਨਿਕਲਣਾ ਪਊਗਾ, ਅੱਗੇ ਆਉਣਾ ਪਊਗਾ, ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਜਿਹੜਾ ਮਨੁੱਖ ਹੈ ਉਹ ਸਾਰੇ, ਜਦ ਆਪਾਂ ਸਾਰੇ ਇੱਕੋ ਹੱਡ ਮਾਸ ਦੇ ਬਣੇ ਹੋਏ ਹਾਂ, ਸਾਰੇ ਇੱਕੋ ਜਿਹੇ, ਆਪਾਂ ਨੂੰ ਆਪਸ 'ਚ ਰਲ ਮਿਲ ਕੇ ਆਪਸੀ ਭਾਈਚਾਰਕ ਸਾਂਝ ਨਾਲ ਰਹਿਣਾ ਚਾਹੀਦਾ। ਇਹ ਵਖਰੇਵੇਂ ਭਾਵੇਂ ਉਹ ਕਿਸੇ ਵੀ ਜਾਤ ਦਾ, ਇਹ ਜਦੋਂ ਕਈ ਸਦੀਆਂ ਪਹਿਲਾਂ ਜਦੋਂ ਯੂਨਾਨੀਆਂ ਨੇ ਉੱਥੋਂ ਆ ਕੇ, ਆਪਾਂ ਆਰੀਅਨ ਲੋਕਾਂ ਦੀ ਗੱਲ ਕਰ ਲਈਏ, ਜਦੋਂ ਹਿੰਦੁਸਤਾਨ 'ਚ ਆਏ ਨੇ ਜਿਹੜੇ ਮੂਲ ਨਿਵਾਸੀ ਨੂੰ ਇਹ ਕਿੱਤੇ ਦੇ ਹਿਸਾਬ ਨਾਲ ਵੰਡ ਕੀਤੀ ਸੀ ਕਿ ਕਿੱਤਾ ਕਿਸੇ ਨੂੰ ਜ਼ਿਮੀਂਦਾਰ ਦਾ ਦੇਤਾ, ਕਿਸਾਨ ਦਾ, ਉਹ ਜੱਟ ਕਹਾਉਣ ਲੱਗ ਗਏ, ਕਿਸੇ ਨੂੰ ਸੁਨਿਆਰੇ ਦਾ ਕਿੱਤਾ ਦੇਤਾ, ਕਿਸੇ ਨੂੰ ਕੱਪੜੇ ਬੁਣਨ ਦਾ ਕਿੱਤਾ ਦੇਤਾ, ਉਹ ਕਿਸੇ ਨੂੰ ਹੋਰ ਕਿੱਤੇ, ਕਿੱਤਿਆਂ ਦੇ ਹਿਸਾਬ ਨਾਲ ਵੰਡੀਆਂ ਪਾਈਆਂ ਸੀ। ਪਰ ਇਹ ਅਸਲ 'ਚ ਕੁਝ ਸਮੇਂ ਬਾਅਦ ਇਹ ਅਸੀਂ ਇਹਨਾਂ ਨੂੰ ਧਰਮਾਂ 'ਚ, ਜਾਤਾਂ 'ਚ ਵੰਡਤਾ। ਕਿੱਤੇ ਨੂੰ ਅਸੀਂ ਜਾਤ 'ਚ ਵੰਡ ਲਿਆ। ਉਹ ਅੱਜ ਦਾ ਵੱਡਾ ਦੁਖਾਂਤ ਹੈ, ਇਹ 'ਚੋਂ ਸਾਨੂੰ ਜ਼ਰੂਰ ਨਿਕਲਣਾ ਪਊਗਾ। ਇਹ 'ਚੋਂ ਨਿਕਲੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਜਦੋਂ ਅਸੀਂ ਆਪਸੀ ਭਾਈਚਾਰਕ ਸਾਂਝ ਰੱਖਾਂਗੇ ਤਾਂ ਹੀ ਸਾਡਾ ਮੁਲਕ, ਸਾਡਾ ਦੇਸ਼, ਸਾਡਾ ਪੰਜਾਬ, ਸਾਡੀ ਤਰੱਕੀ ਤਾਂ ਹੀ ਹੋ ਸਕਦੀ ਹੈ। ਇੱਕ ਮੈਂ ਬੇਨਤੀ ਹੋਰ ਸਾਡੀਆਂ ਮਾਤਾਵਾਂ ਭੈਣਾਂ ਨੂੰ, ਕਿਉਂਕਿ ਜਦੋਂ ਵੀ ਸਾਨੂੰ ਮੌਕਾ ਮਿਲਦਾ ਮੈਂ ਲਾਜ਼ਮੀ ਇਹ ਗੱਲ ਕਹਿਣਾ ਹੁੰਦਾ, ਤੁਹਾਡੇ ਵੀ ਚਰਨਾਂ 'ਚ ਬੇਨਤੀ ਕਰਦਾ ਕਿ ਅੱਜ ਸਮਾਂ ਸਾਨੂੰ ਆਪਣੀ ਜਿਹੜੀ ਜ਼ੁਬਾਨੀ ਹੈ, ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਸਾਂਭਣ ਦਾ। ਸਾਡੇ ਕੋਲ ਭਾਵੇਂ ਕਿਸੇ ਵੀ ਘਰ ਦੀ ਗੱਲ ਕਰ ਲਈਏ, ਸਾਡੇ ਆਪਣੇ ਘਰਾਂ ਦੀ ਗੱਲ ਕਰ ਲਈਏ, ਸਾਡੀਆਂ ਮਾਤਾਵਾਂ ਸਾਡੇ ਗੁਰੂ ਸਾਹਿਬਾਨਾਂ ਦੇ, ਸਾਡੇ ਭਗਤਾਂ ਦੀ, ਸਾਡੇ ਜਿੰਨੇ ਵੀ ਪੀਰ ਪੈਗੰਬਰ ਨੇ ਉਹਨਾਂ ਦੀ ਬਾਣੀ ਸਾਨੂੰ ਸਾਡੇ ਬੱਚਿਆਂ ਨੂੰ ਅੱਜ ਦੇ ਯੁੱਗ 'ਚ ਨਹੀਂ ਦੱਸਦੀਆਂ, ਨਹੀਂ ਸਿਖਾਉਂਦੀਆਂ, ਨਾ ਪੜ੍ਹਾਉਂਦੀਆਂ ਨੇ। ਕਿਉਂਕਿ ਜੇ ਜੁੜਾਂਗੇ ਬਾਣੀ ਨਾਲ, ਗੁਰੂ ਸਾਹਿਬ ਨਾਲ ਜੁੜਾਂਗੇ, ਤਾਂ ਜੋ ਅੱਜ ਦੀ ਜੋ ਦੁਨਿਆਵੀ ਜੋ ਅਸੀਂ ਦੇਖਿਆ ਕੁਰੀਤੀਆਂ ਨੇ, ਅੱਜ ਦੇ ਸਮੇਂ ਸਾਡਾ ਵੱਡਾ ਦੁਖਾਂਤ ਹੈ ਕਿ ਸਾਡੇ ਬੱਚੇ ਜੋ ਨਸ਼ਿਆਂ ਵੱਲ ਜਾ ਰਹੇ ਆ ਜਾਂ ਹੋਰ ਕਿਸੇ ਗਲਤ ਕੰਮਾਂ 'ਚ ਪੈ ਰਹੇ ਆ, ਇਹ ਸਾਡਾ ਬਹੁਤ ਵੱਡਾ ਦੁਖਾਂਤ ਹੈ, ਸਾਡੀ ਆਪਦੀ ਉਪਜ ਹੈ, ਇਹ ਅਸੀਂ ਆਪ ਸਹੇੜਿਆ ਸਾਰਾ ਕੁਛ। ਕਿਉਂਕਿ ਜਦੋਂ ਬੱਚੇ ਘਰ 'ਚ ਕੋਈ ਜੋ ਛੋਟੇ ਬੱਚੇ ਜਿੱਦ ਕਰਦੇ ਆ, ਸਾਡੀਆਂ ਮਾਤਾਵਾਂ ਕੀ ਕਰਦੀਆਂ ਨੇ? ਅੱਜ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ ਨਾ, ਮੋਬਾਇਲ ਫੋਨ ਨੇ ਜਾਂ ਸਕੂਟਰ ਮੋਟਰਸਾਈਕਲ ਨੇ, ਕਾਰਾਂ ਨੇ ਜਾਂ ਕੋਈ ਹੋਰ ਕੰਪਿਊਟਰ ਨੇ ਜਾਂ ਸੋਸ਼ਲ ਮੀਡੀਆ, ਜੋ ਕੁਛ ਵੀ ਕਹਿ ਲਈਏ ਆਪਾਂ, ਇਹਨਾਂ ਦੇ ਨਾਲ ਜ਼ਿਆਦਾ ਬੱਚਿਆਂ ਨੂੰ ਇਹਨਾਂ ਨੂੰ ਮੋਬਾਇਲ ਦੇ ਦੇਣੇ ਨੇ ਜਾਂ ਕਹਿ ਦੇਣਾ ਤੂੰ ਸਕੂਟਰ 'ਤੇ ਗੇੜਾ ਦਿਆ ਜਾਂ ਕੋਈ ਹੋਰ ਟੀ ਵੀ ਅੱਗੇ ਬੈਠ ਜਾ, ਬਜਾਏ ਇਸ ਦੇ ਕਿ ਸਾਡੀਆਂ ਜਿਹੜੀਆਂ ਪੁਰਾਣੀਆਂ ਬੀਬੀਆਂ ਸੀ, ਸਾਡੀਆਂ ਮਾਤਾਵਾਂ ਸੀ, ਸਾਡੀਆਂ ਜਿਹੜੀਆਂ ਦਾਦੀਆਂ ਨਾਨੀਆਂ ਸੀ, ਉਹ ਜਦੋਂ ਵਿਹਲਾ ਸਮਾਂ ਹੁੰਦਾ ਸੀ ਸਾਨੂੰ ਗੁਰੂ ਸਾਹਿਬ ਦੀਆਂ ਉਹਨਾਂ ਦੀਆਂ ਕਥਾ ਕਹਾਣੀਆਂ, ਗੁਰੂ ਸਾਹਿਬ ਦੀਆਂ ਸਾਖੀਆਂ, ਗੁਰੂ ਸਾਹਿਬ ਦੇ ਜੀਵਨ ਦਾ ਬਿਉਰਾ ਸਾਨੂੰ ਦੱਸਦੀਆਂ ਸੀ। ਗੁੱਸਾ ਨਾ ਕਰਿਓ, ਅੱਜ ਦੀਆਂ ਮਾਵਾਂ ਕੋਲ ਸਮਾਂ ਹੈ ਨਹੀਂ, ਅਸੀਂ ਸਮਾਂ ਨਹੀਂ ਦੇ ਰਹੇ, ਕਿਉਂਕਿ ਟੀਚਰ ਤੋਂ ਬਾਅਦ ਤੁਹਾਡੇ ਕੋਲ ਜਾਂ ਚੌਵੀ ਘੰਟੇ ਚੋਂ ਅੱਠ ਘੰਟੇ ਬੱਚਾ, ਪੰਜ ਛੇ ਘੰਟੇ ਟੀਚਰ ਕੋਲ ਰਹਿੰਦਾ, ਬਾਕੀ ਸਮਾਂ ਤੁਹਾਡੇ ਕੋਲ ਰਹਿਣਾ ਹੁੰਦਾ। ਹਲੇ ਜੇ ਘਰ ਦੇ ਆਗੂ ਵੀ ਉਹ ਆਪਣੇ ਕੰਮ ਕਾਰਾਂ 'ਚ ਚਲੇ ਜਾਂਦੇ ਨੇ, ਤੁਹਾਡੇ ਕੋਲ ਬੱਚਿਆਂ ਨੇ ਜ਼ਿਆਦਾ ਸਮਾਂ ਰਹਿਣਾ ਹੁੰਦਾ। ਤੁਸੀਂ ਉਹਨਾਂ ਨੂੰ ਬਾਣੀ ਨਾਲ ਜੋੜੋ, ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ, ਭਗਤਾਂ ਦੀ ਬਾਣੀ ਬਾਰੇ ਸਾਰਾ ਕੁਛ ਉਹਨਾਂ ਨੂੰ ਤੁਸੀਂ ਦੱਸ ਸਕਦੇ ਹੋ। ਜਿੰਨਾ ਦੱਸ ਲਓਗੇ ਉਹਨਾਂ ਦਾ ਭਵਿੱਖ ਬਚਾ ਲਓਗੇ, ਉਹਨਾਂ ਦੀ ਜ਼ਿੰਦਗੀ ਆਉਣ ਵਾਲਾ ਸਮਾਂ ਚੰਗਾ ਹੋਊਗਾ। ਕਿਉਂਕਿ ਜੇ ਨਹੀਂ ਦੱਸਾਂਗੇ, ਨਹੀਂ ਜੋੜ ਕੇ ਰੱਖਾਂਗੇ, ਤਾਂ ਇਹ ਜਿਹੜੇ ਆਪਣੇ ਸਮਾਜ ਦੇ ਦੁਖਾਂਤ ਨੇ, ਭਾਵੇਂ ਉਹ ਬਿਰਧ ਆਸ਼ਰਮ ਨੇ, ਭਾਵੇਂ ਨਸ਼ਾ ਛੁਡਾਊ ਕੇਂਦਰ ਨੇ, ਇਹ ਵਧਣਗੇ, ਘਟਣੇ ਨਹੀਂ, ਕਿਉਂਕਿ ਇਹ ਇੱਕੇ ਤਰੀਕੇ ਨਾਲ ਬੰਦ ਹੋ ਸਕਦੇ ਨੇ ਕਿ ਜੇ ਅਸੀਂ ਆਪ ਉਪਰਾਲਾ ਕਰਾਂਗੇ, ਅੱਗੇ ਜਾ ਕੇ ਜੇ ਬੱਚੇ ਸਾਡੇ ਨਾਲ ਜੁੜੇ ਰਹਿਣਗੇ, ਸਾਡਾ ਪਿਆਰ ਬਣਿਆ ਰਹੂਗਾ, ਅੱਗੇ ਜਾ ਕੇ ਉਹ ਸਾਡੀ ਸੇਵਾ ਵੀ ਕਰਨਗੇ, ਬੁਢਾਪੇ 'ਚ ਸਾਡੀ ਲਾਠੀ ਵੀ ਬਣਨਗੇ। ਪਰ ਜੇ ਨਹੀਂ ਅਸੀਂ ਜੁੜੇ ਰਹਾਂਗੇ, ਸਾਡੇ ਬੱਚੇ ਸਾਡੇ ਹੱਥਾਂ 'ਚੋਂ ਨਿਕਲ ਜਾਣੇ ਨੇ। ਅੱਜ ਦੇਖਿਆ ਬੱਚੇ ਮੋਬਾਈਲਾਂ ਦੇ ਹੋ ਕੇ ਰਹਿ ਗਏ, ਸਾਡੇ ਨਾਲ ਸਮਾਂ ਘੱਟ ਬਿਤਾਉਂਦੇ ਆ, ਮਾਵਾਂ ਨਾਲ ਸਮਾਂ, ਬਜ਼ੁਰਗਾਂ ਨਾਲ ਸਮਾਂ ਘੱਟ ਬਿਤਾਉਂਦੇ ਆ, ਜ਼ਿਆਦਾ ਸਮਾਂ ਉਹਨਾਂ ਦਾ ਟੀ ਵੀ 'ਤੇ, ਮੋਬਾਈਲਾਂ 'ਤੇ, ਇਹਨਾਂ 'ਤੇ, ਇਹ ਕੰਮਾਂ 'ਤੇ ਜ਼ਿਆਦਾ ਲੱਗਦਾ। ਇਸ ਲਈ ਬੇਨਤੀ ਹੈ ਤੁਹਾਡੇ ਚਰਨਾਂ 'ਚ, ਖਾਸ ਕਰ ਮਾਤਾਵਾਂ ਦੇ ਚਰਨਾਂ 'ਚ, ਤੁਸੀਂ ਆਪਣਾ ਭਵਿੱਖ ਸਾਂਭ ਲਓ, ਬੱਚੇ ਆਉਣ ਵਾਲੇ ਪਨੀਰੀ ਨੂੰ ਸਾਂਭ ਲਓ। ਜੇ ਤੁਸੀਂ ਇਹਨਾਂ ਕੰਮ ਕਰ ਗਏ, ਅੱਜ ਦੇ ਇਹ ਪ੍ਰਕਾਸ਼ ਦਿਹਾੜੇ ਮਨਾਉਣ ਦਾ ਅਸਲ ਮਨੋਰਥ ਤਾਂ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜ ਕੇ ਰੱਖੀਏ, ਇਹਨਾਂ ਗੁਰੂਆਂ ਪੀਰਾਂ ਬਾਬਿਆਂ ਦੀ ਬਾਣੀ ਨਾਲ ਅਸੀਂ ਜੋੜੀਏ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾ ਸਕੀਏ। ਸੋ ਮੈਂ ਅੱਜ ਦੇ ਇਸ ਉਪਰਾਲੇ ਲਈ, ਜਿੱਥੇ ਸਰਦਾਰ ਦਵਿੰਦਰ ਸਿੰਘ ਜੀ ਖੱਟੜਾ, ਉਹਨਾਂ ਨੇ ਬਹੁਤ ਲੰਬੇ ਸਮੇਂ ਤੋਂ ਇਹ ਉਪਰਾਲਾ ਕੀਤਾ ਹੋਇਆ, ਹਰ ਸਾਲ ਉਹ ਇਹ ਦਿਨ ਮਨਾਉਂਦੇ ਆ, ਮਹਾਰਾਜ ਦਾ ਦਿਨ ਮਨਾਉਂਦੇ ਆ, ਬਾਬਾ ਰਵਿਦਾਸ ਭਗਤ ਜੀ ਦਾ ਦਿਨ ਮਨਾਉਂਦੇ ਆ। ਸੋ ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ। ਸੋ ਮੈਂ ਕਹੂੰਗਾ ਕਿ ਇਹੋ ਜਿਹੇ ਦਿਹਾੜੇ ਅਸੀਂ ਮਨਾਉਂਦੇ ਰਹੀਏ, ਸਾਡੇ ਬੱਚਿਆਂ ਨੂੰ ਜੋੜ ਕੇ ਰੱਖੀਏ, ਅਸੀਂ ਆਪ ਜੁੜ ਕੇ ਰਹੀਏ, ਤਾਂ ਹੀ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਸੋ ਮੈਂ ਸਰਦਾਰ ਦਵਿੰਦਰ ਸਿੰਘ ਜੀ ਖੱਟੜਾ ਵੱਲੋਂ, ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਜਿਹੜੀ ਅੱਜ ਪਹੁੰਚੀ ਹੈ, ਸਾਰਿਆਂ ਨੂੰ ਬਾਬਾ ਜੀ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਹੀ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਯਾਦਵਿੰਦਰ ਸਿੰਘ ਜੀ ਜਾਦੂ, ਜਿਨ੍ਹਾਂ ਨੇ ਬਹੁਤ ਕੀਮਤੀ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਕਰੀਆਂ ਨੇ। ਹੁਣ ਮੈਂ।